ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ ਬਾਬੇ, ਹੋ ਗਈ ਹੈ ਮਾਰਨਿੰਗ, ਗੁੱਡ ਮਾਰਨਿੰਗ ਮੇਰੇ ਵੀਰੋ। ਤੇ ਉੱਠਣ ਸਾਰ ਹੀ ਸਭ ਤੋਂ ਪਹਿਲਾ ਕੰਮ, ਆਜੋ ਜੀ ਅੰਦਰ ਆਜੋ ਉਸਤਾਦ ਜੀ। ਉਸਤਾਦ ਬਾਹਰ ਘੁੰਮ ਰਹੇ ਨੇ ਮੇਰੇ, ਕਦੇ ਗੱਡੀ ਤੇ ਚੜ੍ਹ ਜਾਂਦੇ, ਕਦੇ ਥੱਲੇ ਉਤਰ ਜਾਂਦੇ ਆ। ਤਾਂ ਮਗਰ ਨਾ ਹੋ ਜੀ ਕਿਤੇ ਢੂਈ ਪਰਨੇ ਵੱਜੇ ਕਿਤੇ ਥੱਲੇ ਆ ਕੇ। ਤੇ ਕਬੂਤਰ ਲਿਖੇ ਜਾਂਦੇ ਸੀ ਬਈ, ਛਿਆਲੀ ਕਬੂਤਰ ਲਿਖੇ ਗਏ ਬ్రో, ਚਾਲੀ ਛੇ ਲਿਖਾ ਦਿਓ, ਸੱਤਰ ਰਹਿ ਗਏ ਬਸ। ਉਸ ਤੋਂ ਬਾਅਦ ਕਾਪੀ ਬੰਦ ਕਰਨੀ ਹੈ, ਫੇਰ ਭਾਵੇਂ ਦੀ ਕੋਈ ਆ ਜੇ, ਫੇਰ ਕਬੂਤਰ ਨਹੀਂ ਛਡਾਉਣਾ ਕਿਸੇ ਦਾ ਵੀ ਅਸੀਂ। ਹੈਂ, ਕੀ ਆਊਗਾ ਫੇਰ? ਸਿੱਧਾ ਹਾਂ ਆਊਗਾ, ਠੀਕ ਹੈ। ਤੇ ਓਕੇ ਆ ਬ్రో, ਬਸ ਹਨਾ ਸਭ ਤੋਂ ਪਹਿਲਾ ਕੰਮ ਚੱਲਦੇ ਆ ਅਮਨ ਨਾਈ ਕੋਲੇ, ਨਹੀਂ ਨਹੀਂ ਪਹਿਲਾਂ ਚੱਲਦੇ ਆ ਹੈੱਡ ਕੋਲੇ ਪਿੰਡ 'ਚ, ਇੱਕ ਬੰਦੇ ਦੀ ਸਹਿਮਤੀ ਰਹੀ, ਉਹਦੇ ਕੋਲ ਜਾ ਕੇ ਆਉਣਾ ਨਾ ਵੀ ਕੋਈ ਅਜਾ ਤਾਂ ਤੁਹਾਨੂੰ ਦੱਸ ਦੇ ਤੇ ਬਾਈ ਤਾਂ ਹੀ ਕਰਾਵਾਂਗੇ ਹਨਾ, ਮੁੱਕਦੀ ਗੱਲ ਤਾਂ ਇਹੀ ਹੈ ਤਾਂ ਕਰਕੇ। ਤੇ ਉਦੋਂ ਬਾਅਦ ਫਿਰ ਆ ਕੇ ਕਰਦੇ ਹਾਂ ਕੰਮ ਧੰਦਾ। ਵੈਸੇ ਵਿਆਹ ਤੇ ਵੀ ਜਾਣਾ, ਉਹ ਵਿਆਹ ਕਦੋਂ ਜਾਂਦੇ ਹੁੰਦੇ ਵੈਸੇ, ਜਿਹੜੀ ਉਹ ਬਰਾਤ ਜੀ ਪੈਲਸ 'ਚ ਕਦੋਂ ਜਾਂਦੇ ਹੁੰਦੇ ਦੱਸ ਪਤਾ ਕੋਈ?
ਪੈਲਸ ਬਾਬਾ ਜੀ ਦੇ ਨਾਲ ਹੀ ਚੜ ਜੂ।
ਓਏ ਮੈਂ ਤਾਂ ਉਹਦੇ ਨਾਲ ਕਿੱਧਰ ਚੜ ਜੂ। ਚਲੋ ਬਾਬੇ ਇੱਕ ਮਿੰਟ ਕਰਨ ਤਾਂ ਕਰਕੇ ਲਾਈਟਾਂ ਲੂਟਾਂ ਬੰਦ, ਉਹ ਵੀ ਕਰਤੀ ਲਾਈਟ ਬੰਦ, ਆ ਰਹੀ ਇਕੱਲੀ, ਇਹ ਵੀ ਕਰਦੇ ਬੰਦ। ਤੇ ਸਾਡੇ ਬੱਚੇ ਨਿਕਲਣ ਵਾਲੇ ਉਹ ਵੀ ਦੇਖਦੇ ਆ, ਕੋਈ ਨਾ ਸਾਰਾ ਕੰਮ ਹੁਣ ਉੱਠ ਖੜੇ, ਹੁਣ ਹੌਲੀ ਹੌਲੀ ਸਾਰਾ ਕੰਮ ਕਰ ਦਾਂਗੇ ਜੀ। ਬਾਬਿਓ ਗੱਲ ਨਹੀਂ ਬਣੀ ਜੀ, ਵਾਲ ਨਹੀਂ ਕਟਾਏ ਗਏ, ਕਾਰਨ ਕੀ ਹੋਇਆ, ਉਹ ਆਪ ਹੈ ਨਹੀਂਗਾ ਫੋਕਰਾ, ਠੀਕ ਹੈ ਕਿ ਨਹੀਂ? ਇੱਧਰ ਬਲਜੀਤ ਦਾ ਵਿਆਹ ਵਾਲਾ ਘਰ, ਬਲਜੀਤ ਵਿਚਾਰਾ ਹੋ ਜਾਂਦਾ ਟੈਨਸ਼ਨ ਦਾ ਮਾਰਿਆ, ਕਹਿੰਦਾ ਵਾਲ ਵੂਲ ਛੱਡ ਦਵਾਈ ਚੱਲਦਾ, ਮੈਂ ਚੱਲ ਦੇਖਦੇ ਆ ਕੋਈ ਗੱਲ ਨਹੀਂ। ਤੇ ਉਧਰ ਪਿੰਡ 'ਚ ਵੀ ਆ ਗਿਆ ਸੀ ਮੈਂ ਆਪਣੀ ਦੂਜੇ ਨੂੰ ਗੈਂਗ ਵੈਂਗ ਨੂੰ ਵੀ ਸਾਰੇ ਉਧਰ ਨਾਲ ਆਏ, ਬਾਜੀ ਮੈਂ ਆਪ ਕਰਾਊਂਗਾ, ਕਹਿੰਦੇ ਕੋਈ ਗੱਲ ਨਹੀਂ ਵਾਲ ਹੈ ਤੇਰੇ। ਬਾਕੀ ਮੌਕੇ ਤੇ ਪਤਾ ਲੱਗਦਾ ਹੁੰਦਾ ਵੀ ਕੀ ਕਰਨਗੇ ਨਾ ਉਹ। ਐਂ ਤਾਂ ਵਰਿਆ ਲਾਂਗੇ, ਪਹਿਲਾਂ ਪਿਆਰ ਨਾਲ ਵਰਿਆਵਾਂਗੇ ਸਾਰਿਆਂ ਨੂੰ ਆਪਾਂ, ਠੀਕ ਹੈ ਕਿ ਨਹੀਂ? ਤੇ ਪਿਆਰ ਨਾਲ ਮੰਨ ਹੀ ਜਾਣਗੇ, ਮੈਨੂੰ ਪਤਾ ਹੈ ਉਹ, ਠੀਕ ਹੈ ਕਿ ਨਹੀਂ? ਹਾਂ, ਪਿਆਰ 'ਚ ਸਭ ਤੋਂ ਵੱਡੀ ਤਾਕਤ ਹੈ, ਪਿਆਰ ਪਿਆਰ ਆ ਚੋਬਰਾ, ਸਮਝ ਗਿਆ? ਹਾਂਜੀ ਬਾਬਿਓ ਆ ਗਏ ਜੀ ਘਰੇ, ਕੰਮ ਕੋਈ ਵੀ ਨਹੀਂ ਨੇਪਰੇ ਚੜਿਆ ਤੇ ਨਾ ਦਾ ਵਾਲ ਕਟਾਏ ਗਏ ਨਾ ਆਪਾਂ ਨੂੰ ਪ੍ਰੋਪਰ ਬੰਦੇ ਥੇ ਪਿੰਡ 'ਚ ਜਿਹੜੇ ਬਾਜੀਏ ਵਾਸਤੇ ਆਪਾਂ ਕਹਿਣਗੇ ਸੀ ਜਿਹਨਾਂ ਨੂੰ, ਠੀਕ ਹੈ। ਚਲੋ ਕੋਈ ਨਾ, ਹੁਣ ਪਹਿਲ ਦੇ ਨੰਬਰ ਤੇ ਆਪਾਂ ਬੱਚੇ ਦੇਖੀਏ ਵੀ ਕਿੰਨੀਆਂ ਜੋੜੀਆਂ ਨੇ ਕੱਢ ਰਹੇ ਤੇ ਕਿੰਨੀਆਂ ਕੱਢਣ ਵਾਲੀਆਂ ਨਾ, ਫੇਰ ਮੇ ਬੀ ਤਿਆਰ ਹੋ ਕੇ ਵਿਆਹ ਤੇ ਜਾਈਏ, ਮੇ ਬੀ not sure bro. ਹਾਂਜੀ ਮੇਰੇ ਵੀਰੋ, ਖੋਲ ਲਿਆ ਜੀ ਖੁੱਡਾ ਤੇ ਦੇਖੀਏ ਵੀ ਆਹ ਜੋੜੀ ਨੇ ਦੋਵੇਂ ਬੱਚੇ ਕੱਢ ਲਏ ਕਿ ਨਹੀਂ। ਇੱਕ ਮਿੰਟ ਪਤਾ ਨੂੰ ਸਵਾਰ ਕੇ ਭੇੜ ਦੇ, ਕਬੂਤਰ ਕਬਾਤਰ ਬਾਹਰ ਟੱਪ ਜਾਂਦੇ ਆ। ਹੂੰ ਵਾਓ ਬਿਊਟੀਫੁਲ ਮੇਰੇ ਵੀਰੋ, ਦੋਵੇਂ ਬੱਚੇ ਨਿਕਲ ਗਏ ਆ ਜੋੜੀ ਦੇ ਵੀ ਬ్రో। ਆਹ ਕੀ ਹੈ, ਕਾਲਾ ਜਿਹਾ ਖੰਭ ਹੈ ਦਾ ਨਾ। ਓਕੇ ਹੋਈ ਰਿਪੋਰਟ। ਕਾਲੀ ਖੰਡ ਨੇ ਕੱਢੇ ਕਿ ਨਹੀਂ ਹਜੇ? ਇਹ ਵੀ ਕੱਢਣ ਵਾਲੀ ਹੋ ਗਈ, ਸੌ ਪਰਸੈਂਟ ਦਾ ਟੱਕ ਲਾ ਲਿਆ ਹੋਣਾ ਬੱਚਿਆਂ ਨੇ। ਅ ਖੜ ਜਾ ਇੱਕ ਮਿੰਟ, ਇਹਦੇ ਤੇ ਹਜੇ ਨਹੀਂ ਲਾਇਆ, ਇਹਦੇ ਤੇ ਲਾ ਲੂਗੀ ਚੱਲ ਇੱਕ ਅੱਧੇ ਦਿਨ ਤੱਕ, ਕੋਈ ਗੱਲ ਨਹੀਂ, ਇਹਦੇ ਵੀ ਨਿਕਲੇ ਹੋਣਗੇ ਆਪੇ। ਤੇ ਇੱਧਰਲੇ ਖੁੱਡੇ 'ਚ ਵੀ ਦੇਖੀਏ, ਸਾਹਮਣੇ ਵਾਲੀ ਜੋੜੀ ਕੱਢਣ ਵਾਲੀ ਸੀ, ਬੱਚਾ ਕੱਢ ਲਿਆ ਕਿ ਕੀ ਹਿਸਾਬ ਕਿਤਾਬ ਹੈ ਇਹਦਾ। ਮੇ ਵੀ ਇੱਕ ਤਾਂ ਕੱਢਿਆ ਹੋਣਾ ਚਾਹੀਦਾ।
ਹਾਏ, ਦੋਵੇਂ ਨਹੀਂ ਕੱਢੇ। ਇੱਕ ਮਿੰਟ ਬਈ, ਨਹੀਂ ਸਹੀ ਹੈ, ਜਿਉਂਦਾ ਹਜੇ ਤੱਕ ਤਾਂ। ਆਪ ਨੂੰ ਭੰਨ ਕੇ ਕੱਢਣਾ ਪਊਗਾ ਬ్రో। ਮੋਰੀ ਕੱਢ ਲਈ ਬੱਚੇ ਨੇ ਤੇ ਦੂਜੇ 'ਚ ਵੀ ਟੱਕ ਲਾ ਲਿਆ ਹੋਣਾ ਸੌ ਪਰਸੈਂਟ ਦਾ। ਇੱਕ ਮਿੰਟ ਰੁਕੋ। ਹੂੰ ਹੂੰ ਦੂਜੇ 'ਚ ਵੀ ਆ ਦੇਖੋ ਟੱਕ ਲਾਈ ਪਿਆ ਇੱਥੇ ਬੱਚਾ। ਚਲੋ ਉਹਨੂੰ ਮੈਂ ਕੱਢ ਦੂੰਗਾ ਆਪੇ ਆਪਦੇ ਹਿਸਾਬ ਤੇ ਦੇਖ ਕੇ, ਹਨਾ। ਤੇ ਹੋਰ ਆਓ ਜੋੜੀ ਨੇ ਵੀ ਆਂਡੇ ਧਰ ਲਏ, ਉਹਨੇ ਵੀ ਆਂਡੇ ਧਰ ਲਏ, ਉਹਨੇ ਵੀ ਆਂਡੇ ਧਰ ਲਏ। ਸਿਰਫ ਦੋ ਜੋੜੀਆਂ ਰਹਿ ਗਈਆਂ, ਇੱਕ ਇੱਧਰ ਤੇ ਇੱਕ ਉੱਧਰ ਆਂਡੇ ਧਰਨ ਵਾਲੀਆਂ, ਹਨਾ। ਤੇ ਬਾਕੀ ਓਕੇ ਰਿਪੋਰਟ। ਤੁਹਾਡੇ ਬੱਚੇ ਕਿਵੇਂ ਆ? ਇੱਕ ਵੱਡਾ ਛੋਟਾ ਜਿਹਾ ਕਿਵੇਂ ਆ ਕਿ ਨਹੀਂ? ਭੈਣ ਦੀ ਲਗੜੀ ਗੱਲ ਤੇ ਧਰੀ ਪਈ ਐ ਇਹਦੀ ਓਏ। ਓਕੇ ਰਿਪੋਰਟਾਂ ਇਹਨਾਂ ਦੀਆਂ ਵੀ ਮਾਰੂਗੀ ਮੈਂ ਬੱਚੇ ਨੂੰ। ਹਾਂ, ਸੈੱਟ ਹੈ ਕੰਮ। ਲੀੜੇ ਕੱਪੜੇ ਨਹੀਂ ਸਮਝ ਆ ਰਹੇ ਬਾਬਿਓ ਕਿਹੜੇ ਪਾਈਏ। ਪਏ ਤਾਂ ਸੋ ਮੈਣੀ ਹੈ, ਸੋ ਮੈਣੀ ਵਾਧੂ, ਕੋਈ ਗਿਣਤੀ ਨਹੀਂ ਕਿੰਨੇ ਆ, ਸਾਰੇ ਆਪਣੇ ਹੀ ਆ। ਡੱਟੇ ਪਏ ਆ ਬੈਗ ਬੂਗ, ਸ਼ੂ ਵੀ ਨਵੇਂ ਪਏ ਆ ਵਾਧੂ। ਹੋਰ ਵੀ ਪਏ ਸੀ ਯਾਰ ਸ਼ੂ ਤਾਂ ਮੈਨੂੰ ਲੱਗਦਾ ਇੱਥੇ, ਹਨਾ। ਖੜ ਚੁੱਕਾ। ਹੂੰ ਚਲੋ ਦੇਖਦੇ ਆਂ ਬ్రో ਹੁਣ ਕਿਹੜੇ ਪਾਉਣੇ ਆ। A to Z ਆਪਣੇ ਆ, A to Z ਜਿੰਨੇ ਸਾਰਾ ਬੈਗ ਆਹ। ਇੱਧਰ ਆ ਵੀ ਸੌਕਸ ਵਗੈਰਾ ਸਭ ਕੁਛ। ਇੱਕ ਮਿੰਟ, ਥੋੜੇ ਸ਼ੂ ਰਹਿ ਗਏ, ਉਹ ਵੀ ਦਿਖਾਵਾਂ ਤੁਹਾਨੂੰ। ਲਓ ਬਾਬੇ, ਹੁਣ ਸ਼ੌਂਕ ਕਰਾਈਏ ਤੁਹਾਨੂੰ ਸਮਾਨ ਦਾ ਆਪਣੇ ਦਾ। ਜਿਵੇਂ ਕਬੂਤਰਾਂ ਨੂੰ ਕਹਿੰਦੇ ਸੀ ਕਬੂਤਰਾਂ ਦਾ ਸ਼ੌਂਕ ਕਰਾਈਏ। ਸਮਝ ਕੋਨੋਂ ਨਹੀਂ ਆ ਰਹਾ ਬ్రో, ਕਿਆ ਪਾਈਏ ਕਿਆ ਨਾ ਪਾਈਏ। ਇੰਨੇ ਸ਼ੂ ਆ ਪਏ ਆ, ਆਹ ਸਭ ਤੋਂ ਪੁਰਾਣੇ ਆ, ਇਹ ਤਾਂ ਨਹੀਂ ਪਾ ਕੇ ਜਾ ਸਕਦੇ, ਤਾਂ ਵੈਸੇ ਕੱਢੇ ਆ। ਇਹਨਾਂ ਨੂੰ ਹੋ ਗਏ ਸ਼ੀਖਣੀ ਸੱਤ ਸਾਲ ਹੋ ਗਏ ਬਾਬਿਓ, ਹਜੇ ਤੱਕ ਵੀ ਚੱਲੇ ਆਉਂਦੇ ਆ ਇਹ ਵਿਚਾਰੇ। ਤੇ ਆਹ ਨਵੇਂ ਸੀ ਮੇਰੇ ਹਿਸਾਬ ਨਾਲ, ਆਹ ਵੀ ਸ਼ਾਇਦ ਜਮਾਂ ਨਵੇਂ ਆ। ਹੋਰ ਤਾਂ ਪਤਾ ਹੀ ਨਹੀਂ ਬਈ, ਭਰਿਆ ਹੀ ਪਿਆ ਸਾਰਾ ਸਮਾਨ, ਬੈਗ ਬੂਗ, ਕੀ ਸਮਾਨਾਂ, ਕੀ ਸ਼ਰਟਾਂ, ਟੀ ਸ਼ਰਟਾਂ, ਸਾਰਾ ਸਮਾਨ ਆਪਣਾ ਹੀ ਹੈ। ਇੰਨਾ ਕਰਨਾ ਕੀ ਹੈ ਯਾਰ, ਤੁਹਾਨੂੰ ਹੀ ਪਤਾ ਹਨਾ, ਕਿਤੇ ਨਹੀਂ ਪਾ ਕੇ ਜਾਂਦਾ। ਮੈਨੂੰ ਲੋਰਾਂ ਟੀ ਸ਼ਰਟਾਂ ਵਧੀਆ ਲੱਗਦੀਆਂ। ਹੁਣ ਮੇਰਾ ਮਨ ਬਦਲ ਗਿਆ, ਮੇਰੀ ਆਇਆ ਹੁਣ ਨਾ ਜਾ ਕੇ ਸਮਝ ਤਾਂ ਆ ਨਹੀਂ ਰਿਹਾ ਕੋਈ ਵਾਲ ਵੂਲ ਦੇ ਸੈੱਟ ਨਹੀਂ ਯਾਰ ਕੰਮ ਮੇਰੇ ਸੈੱਟ ਨਹੀਂ ਪੈ ਰਿਹਾ ਬਾਬੇ। ਦੇਖਦੇ ਆ ਚਲੋ ਪਲਾਨ ਹਨਾ, ਚਲੋ ਕੋਈ ਨਾ ਵੇਖਦਾ ਯਾਰ ਕਰਾਂ ਮੈਂ ਫਿਰ ਵਾਲਾਂ ਕੋਈ ਵੀ ਇੱਕ ਬਸ। ਜੀ ਮੇਰੇ ਵੀਰੋ, ਹੋ ਗਏ ਜੀ ਤਿਆਰ ਭਾਈ। ਕੱਪੜੇ ਕੁੱਪੜਿਆਂ ਦੇ ਬਹੁਤ ਜ਼ੋਰ ਲਾਇਆ ਭਾਲਣ ਤੇ, ਪਰ ਆਪਾਂ ਪਹਿਲਾਂ ਵਾਲੀ ਆਊਟਫਿਟ 'ਚ ਹੀ ਆ ਗਿਆ ਆਪਣੀ 'ਚ। ਪੈਂਟ ਸਿਰਫ ਨਵੀਂ ਪਾਈ ਆ ਆਪਾਂ, ਠੀਕ ਹੈ ਕਿ ਨਹੀਂ? ਤੇ ਬਾਕੀ ਉਹੀ ਬਸ ਖਿਲਰੇ ਜੁੰਡੇ, ਕਾਲੀ ਸ਼ਰਟ ਭਾਈ ਬਲੈਕ। ਉਹ ਦੌਣੀ ਖੜਾ ਦੇਖੋ, ਆ ਦੂਰੋਂ ਜਾਗ ਰਿਹਾ ਮੁੰਡਾ, ਸਮੈਲ ਆ ਗਈ ਮੈਨੂੰ ਤਾਂ ਲੱਗਦਾ। ਕਰਤਾ ਕੰਮ ਹੈ, ਬਾਹਲਾ ਬੜਾ ਸ਼ੈਂਟ ਰੱਖੀ ਵਿਆ ਸਾਂਭ ਕੇ ਭਾਈਏ। ਖਾਸ ਵਿਆਹ ਸ਼ਾਦੀ ਤੇ ਜਾਣਾ ਜਦੋਂ ਤੇ ਆਹ ਦੋ ਚੀਜ਼ਾਂ ਮੰਗਣਾ ਜਿਹੜੀਆਂ, ਠੀਕ ਆਹਾ, ਠੀਕ ਇਹ ਇੱਕ ਆਹ ਆਹ ਤਾਂ ਉਦੋਂ ਵੀ ਸਿਰਾ, ਇਹ ਤਾਂ ਜਮਾਂ ਅੜੇ ਕੰਮ ਨੂੰ ਰੱਖੀ ਆ ਸਾਂਭ ਕੇ, ਜਿੱਦਣ ਅੜ ਗਿਆ ਇਹ ਤਾਂ ਉਹ ਉਹ ਹੈ।
ਉਹਦੇ ਲੋੜ ਹੀ ਨਹੀਂ ਲਾਉਣ ਦੀ।
ਤੇ ਚੱਲ ਗਏ ਬਸ, ਬਹੁਤ ਟਾਈਮ ਹੋ ਗਿਆ ਨਾ। ਕਿਉਂ ਆਂਡਾ ਲਾ ਇੱਕ ਮਿੰਟ ਬਈ, ਸੈਂਟਰ ਵਾਲਾ ਮੈਂ ਵੀ। ਚੱਲ ਵੇ ਵਿਆਹ ਤੇ ਖੇਤ ਵੀ ਇਹੀ ਗੱਡੀ ਜਾਂਦੀ ਐ, ਸਾਰਾ ਖੇਤ ਵੀ ਇਹੀ।
ਵਿਆਹ ਤੇ ਵੀ ਇਹੀ ਗੱਡੀ ਜਾਊਗੀ, ਜੇ ਕਿਤੇ ਪੰਗਾ ਪਏਗਾ ਉੱਥੇ ਵੀ ਇਹੀ ਜਾਊਗੀ।
ਆਲ ਰਾਊਂਡਰ।
ਇਹ ਆਲ ਰਾਊਂਡਰ ਹੈ ਮੇਰੇ ਵੀਰੋ, ਕਿਉਂਕਿ ਇਹਦੇ ਸਰਾਉਂਦੀ ਹੈ ਬੈਠੇ ਚੋਬਰਾ ਇਹ ਝੰਡੇ ਖਰਾਬ ਕਰੀ ਜਾਂਦੇ ਆ। ਜੇ ਕਿਤੇ ਉਹ ਟੱਕਰਿਆ ਨਾ ਮੈਂ ਟੱਕਰਾ ਕੇ ਦੋ ਕੱਟ ਕੁੱਟ ਪਵਾ ਕੇ ਤੇ ਬਸ ਫੇਰ ਸਾਰੇ ਬਲਜੀਤ ਕੇ ਵਿਆਹ ਵਾਲੇ ਮੈਨੂੰ ਵੇਖੀ ਜਾਂਦੇ, ਕਹਿੰਦੇ ਭੈਣ ਚੋ ਆਹ ਮੁੰਡਾ ਦੱਸੋ ਕਿੱਥੋਂ ਆਇਆ ਹੈ, ਐ ਇਹਦੇ ਵਾਸਤੇ ਭੱਲ ਗਏ।
ਇਹਨੂੰ ਕੁੜੀ ਦੇਣੀ ਸੀ ਉਹ ਹਾਂ, ਇਹਦੇ ਹੱਥ ਭਰ
ਨਾ ਬਈ ਆਪਾਂ ਨਹੀਂ, ਆਪਾਂ ਤਾਂ ਨਹੀਂ ਕਰਾਉਂਦੇ ਨਾ ਹੈ ਨਹੀਂ ਆਪਾਂ ਕਰਾਉਂਦੇ ਨਹੀਂ।
ਕਰਦਾ ਨਹੀਂ, ਕਰਦਾ ਹੀ ਨਹੀਂ ਕੋਈ ਮਾਰ।
ਆਪਾਂ ਤਾਂ ਬਸ ਉਹਦੇ ਨੂੰ ਹੋਰ ਕੋਈ ਥੋੜੇ ਟਾਈਮ ਤੱਕ ਆਉਣਾ, ਸੰਤ ਬਣ ਜਾਣਾ ਤੇ ਬਸ ਉਹ ਹਿਮਾਲਿਆ ਪਰਬਤ ਕਰਨੀ ਪੰਜ ਪੰਜ ਕਿਲੋ ਆ ਰਹੀ ਹੈ,
ਸੰਤ ਸੰਤ ਵਾਲੀ ਸੀਰੀਜ਼ ਵੀ ਆ ਰਹੀ ਹੈ, ਆ ਰਹੀ ਹੈ, ਸ਼ੂਟਿੰਗ ਕਰ ਦੀ ਗੱਲ
ਬਸ ਠੀਕ ਹੈ। ਤੇ ਉਹ ਮੰਨ ਕੇ ਚੱਲ ਵੀ ਬਸ ਸੰਨਿਆਸ ਲੈ ਲੈਣਾ, ਭੁੱਖੇ ਤੇ ਆਏ ਪੰਜ ਪੰਜ ਕਿਲੋ ਆਟਾ ਨਾਲ ਲੈ ਕੇ ਤੇ ਬਸ ਚੱਲ ਪਾਂਗੇ ਉਧਰ ਨੂੰ ਆਪਾਂ ਪਹਾੜਾਂ ਕੰਨੀ ਨੂੰ।
ਹੂੰ
ਹਾਂਜੀ ਬਾਬਿਓ, ਵਲੌਗਰ ਸਾਹਿਬ ਵੀ ਵਿਆਹ ਚ ਆ ਗਏ ਤੇ ਗੇਲੇ ਬੰਤ ਯਾਰ ਵੀ ਆ ਗਏ।
ਹਾਂ ਬਾਲੇ ਉਹ ਬਾਈ ਜੀ ਬਲਜੀਤ ਹੋਰੇ, ਬਲਜੀਤ ਕੋਲ ਤਾਂ ਗਲਤੀ ਮੰਨਣੀ ਪਤਾ ਮਾੜੀ ਮੋਟੀ
ਓ ਮਾਈ ਗੋਡ, ਗਲਤੀ ਡੱਕਾ ਨਹੀਂ, ਜੇ ਲੱਪੜ ਵੀ ਮਾਰੇ ਤਾਂ ਬਸ ਚੁੱਪ ਹੀ ਕਰਨਾ ਪਊਗਾ ਆਪਾਂ ਨੂੰ ਵੀ ਕੋਈ ਗੱਲ ਨਹੀਂ, ਲੱਪੜ ਮਾਰ ਲਾ, ਕੁੱਟ ਲਾ, ਜਿਹੜਾ ਕੋਈ ਮਰਜ਼ੀ ਕਰ ਲਾ।
ਚੁੱਪ ਕਰਨਾ ਹੀ ਪਊ ਗਾਲਾਂ ਦਾ।
ਯਾਰ ਕਾਲੇ ਰੰਗ ਦੇ ਸ਼ੌਕੀਨ ਕਿਵੇਂ ਆ ਸਾਰੇ ਯਾਰ, ਕਾਲੇ ਲਿਬਾਸ 'ਚ ਕਿਵੇਂ ਫਿਰ ਰਹੇ, ਕੀ ਗੱਲ ਹੈ?
ਇਹ ਦੇਖੋ
ਤੂੰ ਥੋੜਾ ਚਿੱਟਾ ਸਾਡੇ ਨਾਲੋਂ, ਅਸੀਂ ਕਾਲੇ ਲਿਬਾਸ 'ਚ ਐ।
ਯਾਰ, ਮੈਂ ਕਲਾਸਿਕ ਆ ਥੋੜਾ ਮੈਂ। ਸਤਿ ਸ਼੍ਰੀ ਅਕਾਲ ਬਾਈ। ਸਤਿ ਬਾਈ, ਗਲਤੀ ਗਲਤੀ ਮਾਫ ਕਰ ਮਾੜੀ ਚੰਗਾ
ਸਤਿ ਸ਼੍ਰੀ ਅਕਾਲ ਜੀ, ਪੈਰੀ ਹੱਥ।
ਬਾਈ, ਮੈਂ ਵੀਡੀਓ 'ਚ ਕਹਿਣਾ ਚਾਹੁੰਦਾ, ਇਹ ਬੰਦੇ
ਹਾਂ
ਬਈ। ਹਾਂ, ਹੱਥ ਹੱਥ ਬੰਨ ਕੇ ਬਈ
ਇਹ ਬੰਦੇ ਨਾ
ਹੈ ਨਹੀਂ ਕੰਮ ਤੇ
ਚਲੋ
ਡਿਫਾਲਟਰ ਹੋ ਗਏ।
ਡਿਵਾਲਟਰ ਹੋ ਗਏ।
ਹੱਥ ਬੰਨ ਕੇ
ਚਲੋ ਫਿਰ ਚੱਲ ਗਏ,
ਆਇਆ ਚੱਲੀਏ।
ਬੇਨਤੀ ਕਰ ਰਹੇ ਹਾਂ।
ਚਲੋ ਚੱਲ ਗਏ ਬਾਬਿਓ, ਚੱਲ ਗਏ ਬਾਬਿਓ ਘਰ ਨੂੰ। ਤੇ ਵਿਆਹ ਦਾ ਰਿਵਿਊ ਮੈਂ ਦੇਊਂਗਾ ਘਰੇ ਆ ਕੇ, ਠੀਕ ਹੈ। ਚਲੋ ਵਿਆਹ ਹੋ ਗਿਆ, ਬਹੁਤ ਵਧੀਆ ਖੁਸ਼ੀ ਵਾਲੀ ਗੱਲ ਹੈ, ਇਹ ਤੋਂ ਚੰਗਾ ਕੰਮ ਨਹੀਂਗਾ ਹੈ। ਪਰ ਜਿਹੜਾ ਭਾਈ ਉਹਨਾਂ ਨੇ ਸਾਨੂੰ ਉੱਤੇ ਗੱਲਾਂ ਸੁਣਾਂਗਾ ਨਾ ਟੌਰਚਰ ਕੀਤਾ, ਬਸ ਉਹ ਧੱਕਾ ਕੀਤਾ ਸਾਡੇ ਨਾਲ। ਚੱਲਦੇ ਆ ਘਰੇ ਫਿਰ, ਸ਼ਾਇਦ ਜਾ ਕੇ ਧੱਕਾ ਹੁੰਦਾ, ਸ਼ਾਇਦ ਮੈਂ ਮੁੜ ਕੇ ਫੇਰ ਜਾਵਾਂ, ਕੱਪੜੇ ਕੁਪੜੇ ਲਾ ਕੇ ਜਾਊਂਗਾ, ਸਮਾਨ ਸਮੂਨ ਸਾਂਭਾਂਗੇ ਨਾ ਫਿਰ, ਐਂ ਕੱਪੜੇ ਕੰਫਰਟੇਬਲ ਨਹੀਂਗਾ ਯਾਰ, ਮੈਂ ਨਾਰਮਲ ਲੋਅਰ ਟੀ-ਸ਼ਰਟ ਪਾਇਆਂਗੇ। ਚਲੋ ਬਸ ਜਾਣੇ ਆ ਘਰੇ। ਵੈਸੇ ਤਾਂ ਆ ਗਏ ਭਾਈ ਘਰੇ, ਪਰ ਘਰੇ ਆ ਕੇ ਯਾਦ ਆਇਆ, ਇੱਥੇ ਬਾਹਰ ਚ ਆ ਕੇ ਯਾਦ ਆਇਆ ਵੀ ਇੱਕ ਵਜੇ ਮੋਟਰ ਬੰਦ ਕਰਕੇ ਆਉਣੀ ਸੀ ਬਈ, ਤੇ ਵੱਜ ਗਏ ਪੰਜ। ਇੱਕ ਸਾਹਮਣੇ ਦੇਖੋ ਬੈਠੀ ਆ ਖੰਡ, ਹੁਣ ਉੱਠ ਕੇ ਤੁਰ ਪਈ, ਨੂੰ ਪਤਾ ਲੱਗਾ ਵੀਡੀਓ ਬਣਾਈ ਜਾਂਦਾ ਹਨਾ। ਇੱਕ ਆ ਨਟ ਤੇ ਵਾਸ਼ ਲਿਆਉਣੀ ਸੀ, ਕੰਮ ਸੋ ਮੈਣੀ ਆ ਬਾਬੇ, ਹਜੇ ਡੀਪੋ ਵਾਲੀ ਕਣਕ ਆਉਣੀ ਆ ਤੇ ਵਿੱਚ ਫੋਨ ਆਈ ਜਾਂਦਾ, ਇੱਕ ਮਿੰਟ ਸਭ ਤੋਂ ਜ਼ਰੂਰੀ। ਹਾਂਜੀ ਮੇਰੇ ਵੀਰੋ, ਕੰਮ ਤਾਂ ਉਹੀ ਹੋ ਗਿਆ ਭਾਈ, ਇੱਕ ਵਜੇ ਬੰਦ ਕਰਨੀ ਸੀ ਕਹਿੰਦੇ ਤੇ ਵੱਜ ਗਏ ਪੰਜ ਵੱਜ ਗਏ ਮੇਰੇ ਹਿਸਾਬ ਨਾਲ ਤਾਂ। ਚਲੋ ਕੋਈ ਗੱਲ ਨਹੀਂ, ਹੁਣ ਬੰਦ ਕਰ ਦਿੰਨੇ ਆ, ਲੈ ਕੇ ਬਾਬੇ ਦਾ ਨਾਂ। ਲਓ ਭਾਈ ਬੰਦ।
ਤੇ ਦੂਜੇ ਖੇਤ ਵਾਲੀ ਵੀ ਬੰਦ ਕਰਕੇ ਆਈਏ ਛੇਤੀ ਛੇਤੀ। ਇਧਰਲੀ ਮੋਟਰ ਤਾਂ ਬੰਦ ਪਈ ਆ ਬਾਬਿਓ, ਬਚਤ ਹੈ ਤੇ ਪਰ ਜਿਹੜੇ ਹਿਸਾਬ ਤੇ ਤੌਂਕਾ ਤੌਂਕਾ ਡਿੱਗੀ ਜਾਂਦਾ, ਬੰਦ ਵੀ ਹੁਣੇ ਹੋਏ ਲੱਗਦੀ ਮੈਨੂੰ ਇਹ। ਚਲੋ ਕੋਈ ਗੱਲ ਨਹੀਂ ਭਾਈ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਪਾਣੀ ਹੈ ਐਡਾ ਕੀ ਹੈ। ਤੇ ਇਹਦਾ ਵੀ ਆਫ ਕਰ ਦਈਏ ਆਪਾਂ ਸ਼ੂ, ਤੇ ਇਹਨੂੰ ਦਈਏ ਭੇੜ। ਓਕੇ ਰਿਪੋਰਟਾਂ। ਬਸ ਚੱਲਦੇ ਆ ਹੁਣ ਘਰ ਨੂੰ। ਤੇ ਵੈਸੇ ਖੇਤ ਆਇਆ ਨਹੀਂ ਕਾਫੀ ਟਾਈਮ ਹੋ ਗਿਆ ਹਨਾ। ਪਈਆਂ ਪੁਈਆਂ ਦੀ ਹਾਲਤ ਜੀ ਤੇ ਸਾਰਾ ਕੁਝ ਚੇਂਜ ਚੇਂਜ ਜਿਹਾ ਲੱਗੀ ਜਾਂਦਾ, ਐ ਲੱਗਦਾ ਵੀ ਪਤਾ ਨਹੀਂ ਕਿਹੜੇ ਪਾਸੇ ਆ ਗਏ ਹੁੰਨੇ ਆ। ਗੇੜਾ ਤੁਹਾਨੂੰ ਪਤਾ ਫਿਰ ਕਦੇ ਕਦੇ ਹੀ ਮਾਰਦੇ ਆਪਾਂ ਖੇਤ ਯਾਰ, ਕਿ ਨਹੀਂ? ਹੋਈਏ ਜੀ ਕਬੂਤਰਾਂ ਦੇ ਦਾਲੇ, ਦਈਏ ਇਹਨਾਂ ਨੂੰ ਦੇਸੀ ਗੋਲੀਆਂ ਗੋਲੀਆਂ ਵੱਟ ਕੇ। ਤੇ ਕੁਝ ਬੱਚੇ ਬੁੱਚੇ ਜੇ ਸੀ ਇੱਕ ਦੋ ਹਨਾ, ਉਹ ਦੇਖੇ ਨਿਕਲ ਗਏ ਕਿ ਨਹੀਂ। ਤੇ ਬਾਕੀ ਤਾਂ ਕੰਮ ਮੇਰੇ ਹਿਸਾਬ ਨਾਲ ਸੈੱਟ ਹੀ ਆ ਸਾਰਾ ਹਨਾ। ਇੱਕ ਮਿੰਟ, ਨਾਲੇ ਫੋਨ ਚਾਰਜ ਲਾਵਾਂ ਬਈ, ਫੋਨ ਸਾਰੇ ਪੰਜ ਪਰਸੈਂਟ ਹੀ ਆ ਓਨਲੀ। ਲਓ ਜੀ, ਕਹਿੰਦੇ ਚੋਬਰ ਵੀ ਆ ਗਿਆ ਕਾਲੇ ਕੱਪੜੇ ਪਾ ਕੇ। ਇਹ ਕਾਲੇ ਕੱਪੜੇ ਪਾਵਣਾ ਹਰੇਕ ਦੇ ਵੱਸ ਦੀ ਗੱਲ ਨਹੀਂ, ਇਹ ਸਿਰਫ ਕਾਕੇ ਵਰਗੇ ਬਦਮਾਸ਼ ਹੀ ਮਸੁੱਲੀ ਪਾ ਸਕਦੇ ਨੇ ਨਾ। ਹੋਰ ਦੱਸ ਫਿਰ।
ਬਦਮਾਸ਼ ਹੁੰਦੇ।
ਬਦਮਾਸ਼ ਬਦਮਾਸ਼ ਹੁੰਦੇ ਨੇ, ਤੂੰ ਸਹੀ ਕਹੀ ਹੈ। ਮੈਂ ਥੋੜੀ ਲਾਈਨ ਉਲਟ ਪੁਲਟ ਕਰਤੀ ਸੀ ਬ్రో। ਤੇ ਕਿੱਧਰ ਚੱਲਿਆ ਸੀਗਾ ਮੈਂ? ਠੀਕ ਹੈ। ਵਿਆਹ ਤੋਂ ਆ ਕੇ ਵਧੀਆ ਸਮਾਨ ਪਤਾ ਖਾ ਪੀ ਕੇ ਸੀ ਜਮਾ ਸ਼ੁੱਧ ਵੈਸ਼ਨੂੰ। ਆਪਾਂ ਵੀ ਜਿਵੇਂ ਵੈਸ਼ਨੂੰ ਆ, ਵਿਆਹ ਵੀ ਆਪਾਂ ਨੂੰ ਵੈਸ਼ਨੂੰ ਸੀਗਾ। ਇੱਕ ਥੋੜੀ ਜਿਹੀ ਗੱਲ ਆਈ ਸੀਗੀ ਯਾਰ, ਇੱਕ ਤਾਂ ਪਹਿਲੀ ਗੱਲ ਵਿਆਹਾਂ ਤੇ ਜਾਂਦੇ ਹੀ ਨਹੀਂ। ਮੈਂ ਇਦੋਂ ਪਹਿਲਾਂ ਵਿਆਹ ਤੇ ਗਿਆ ਸੀ ਸੁਖਵੀਰ ਦੇ, ਤੇ ਸਾਨੂੰ ਪਤਾ ਹੋਵੇ ਤਾਂ ਸ਼ਾਇਦ ਹਨਾ। ਉਦੋਂ ਬਾਅਦ ਮੇਰਾ ਦੂਜਾ ਵਿਆਹ ਇਹ, ਉਹ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ, ਸਾਲ ਦੋ ਸਾਲ ਹੋ ਗਏ ਨਾ, ਸਾਲ ਦੋ ਸਾਲਾਂ ਬਾਅਦ ਹੁਣ ਗਿਆ ਮੈਂ ਅੱਜ। ਤੇ ਇੱਕ ਇਹ ਵਿਆਹ ਸੀਗਾ, ਮੰਨ ਕੇ ਚਲੋ ਬਲਜੀਤ ਕਹੇਗਾ ਕ੍ਰਿਸਚਨ, ਤੇ ਦੂਜੇ ਵੀ ਸੀ ਕ੍ਰਿਸਚਨ ਗਾਹਾਂ ਵਾਲੇ। ਆਪਣੇ ਵਿਆਹ ਹੁੰਦਾ ਹੋਰ ਤਰੀਕੇ ਨਾਲ, ਆਪਣੇ ਚ ਹੁੰਦੇ ਡੀਜੇ ਹਨਾ, ਸਿੱਧੂ ਮੂਸੇਵਾਲਾ ਦੈਂਗੜ ਦੈਂਗੜ ਜੇ ਉਹ ਚੱਕ ਦਿਆਂਗੇ ਮਾਰ ਦਿਆਂਗੇ, ਉਹ ਕੁਝ ਹੋਈ ਜਾਂਦਾ। ਉਹਨਾਂ ਦੇ ਵੀ ਗੀਤ ਇੱਕ ਵੀ ਨਹੀਂ ਚੱਲਿਆ, ਸਿਰਫ ਇੱਕ ਚੱਲਿਆ ਸੀਗਾ, ਅਸੀਂ ਜੱਸੂ ਦੇ ਬੰਦੇ ਆ।
ਅੱਛਾ,
ਠੀਕ ਹੈ, ਬਸ ਆਹੀ ਕਰੀ ਆਪਣੀ ਮਾਰਦੇ। ਚਲੋ ਵੀ ਜੱਸੂ ਦੇ ਬੰਦੇ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਵੀ ਹੈ ਸਾਰੇ ਆ, ਕੋਈ ਗੱਲ ਨਹੀਂ। ਮੈਂ ਵੀ ਕਹਿ ਦੇਣਾ ਜੈ ਮਸੀਹ ਦੀ, ਕੋਈ ਚੱਕਰ ਨਹੀਂ ਆਪਾਂ ਨੂੰ। ਪਰ ਥੋੜਾ ਜਿਹਾ ਨਾ ਉਹ ਜ਼ਿਆਦਾ ਹੀ ਪਤਾ ਨਹੀਂ ਇੰਨਾ ਕੀ ਲੰਮਾ, ਬਸ ਯਾਰ ਵੀ ਮੈਂ ਕਰਾਂ ਹੀ ਬੋਲੀ ਗਏ, ਉਹ ਛੇ ਸੱਤ ਜਣੇ ਸੀਗੇ ਤੇ ਸਾਨੂੰ ਨਹੀਂ ਪਤਾ ਸੀ ਕਿਵੇਂ ਬੈਠੇ ਉੱਤੇ। ਠੀਕ ਆ, ਹਾਂ ਆ ਛੇ ਸੱਤ ਜਣੇ ਮੈਕ 'ਚ ਬੋਲੀ ਗਏ, ਗੀਤ ਚਲਾਇਆ ਨਹੀਂ।
ਉਹ ਠੀਕ ਆ, ਉਹ ਸਰਜੀਤ ਕਿਸ਼ੋਰ ਦੇ ਵਿਆਹ ਤੇ ਵੀ ਐਂ ਸੀਗਾ।
ਤੇ ਅਸੀਂ ਮੇਰੇ ਮੈਨੂੰ ਇਹ ਸਭ ਕੁਝ ਸੀ ਜੁਆ ਨਵਾਂ, ਮੈਂ ਬਹੁਤ ਔਖਾ ਫੇਸ ਕੀਤੀਆਂ ਇਹ ਚੀਜ਼ਾਂ। ਬਸ ਉਹ ਤੋਂ ਛੇਤੀ ਛੇਤੀ ਸਾਨੂੰ ਆਏ ਸੀ ਸਲਾਮੀ ਦੇ ਕੇ ਫੋਟੋ ਖਿਚਾ ਕੇ ਕੀ ਕਰਾਂ ਘਰੇ ਆ ਜਾਓ, ਥੋੜਾ ਜਿਹਾ ਦਿਨ ਸਿਰ ਦੁਖਣ ਲਾਤਾ ਉਹਨੇ ਪਤੰਦਰਾਂ ਨੇ। ਹੁਣ ਕੋਈ ਦਿੱਕਤ ਨਹੀਂ, ਵਿਆਹ ਵਧੀਆ ਹੋ ਗਿਆ, ਸਿਰਾ ਸੀ ਵਧੀਆ, ਓਕੇ ਰਿਪੋਰਟ। ਆਜੋ ਜੀ, ਰੱਖੀਏ ਦਾਣੇ ਇਹਨਾਂ ਨੂੰ। ਪਹਿਲੇ ਨੰਬਰ ਤੇ ਪਿੰਡ ਦੇ ਸ਼ੌਂਕੀ ਮੁੰਡੇ, ਨੰਬਰ ਪਹਿਲਾ ਤੇਰੇ ਯਾਰ ਦਾ ਹੈ, ਠੀਕ ਹੈ।
ਹਾਂਜੀ।
ਹਰ ਜੋ ਬਾਹਰ ਨਾ ਆਇਓ, ਕਿਤੇ ਸ਼ੌਂਕੀ ਮੁੰਡਾ ਬਣਾਈ ਦਿਓ। ਆਇਓ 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 ਬੇਟਾ, ਇੱਧਰ ਵੀ ਰੱਖ ਦੇ, ਭੱਜ ਕੇ ਇੱਧਰ ਵੀ ਰੱਖ ਦੇ। ਪਾਣੀ ਇਹਨਾਂ ਕੋਲੇ ਕੱਲ ਵਾਲਾ ਟੈਟਰਾ ਸਾਈਕਲਿੰਗ ਵਾਲਾ ਪਿਆ, ਬਾਹਰ ਮਾੜਾ ਇਹਦੀ ਭੇੜ ਚੋਬਰਾ ਲੱਗਦੇ ਹੱਥ, ਐਵੇਂ ਕੀ ਫਾਇਦਾ ਬਾਹਰ ਸਾਲ ਨਾ ਮਾਰ ਜਾਣ।
ਹੂੰ।
ਤੇ ਇੱਧਰ ਵੀ ਰੱਖ ਦੇ, ਠੀਕ ਹੈ।
ਲਓ ਜੀ, ਆਇਓ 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 ਬੇਟਾ, ਓਕੇ ਹੋ ਗਿਆ ਰਿਪੋਰਟਾਂ ਜੀ। ਹੁਣ ਲਓ ਭਾਈ, ਇਧਰਲੇ ਖੁੱਡੇ ਜੀ ਰੱਖ ਦੀ, ਇੰਨੇ ਬਹੁਤ ਆਉਣੇ ਇਹਨਾਂ ਨੂੰ ਤਾਂ।
ਓ ਹੋ ਹੋ।
ਆਇਓ ਭਾਈ, ਇਧਰਲੇ ਖੁੱਡੇ ਜੀ ਰੱਖ ਦੀ ਖਾਣੇ। ਆਇਓ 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 ਬੇਟਾ। ਤੇ ਵਾਟਰ ਤਾਂ ਇਹਨਾਂ ਕੋਲੇ ਬਰੋ ਪਿਆ ਹੀ ਮੇਰੇ ਹਿਸਾਬ ਨਾਲ। ਓਕੇ ਆ ਵੀ, ਚਲੋ ਬਸ। ਤੇ ਇਧਰ ਵੀ ਪਾ ਦਈਏ ਦਾਣੇ ਬਰੋ। ਪਹਿਲਾਂ ਦਾਣੇ ਕੱਢ ਕੇ ਬਾਹਰ, ਉਹਦੀ ਐਕਸਟਰਾ ਦਾਣੇ ਫਿਰ ਤੇ ਕੌਲੀ ਬਾਹਲਾ ਖਰਾਬ ਕਰਦੇ ਆ ਜੀ, ਮੁੜ ਕੇ ਖਾਂਦੇ ਘੱਟ ਹੈ ਤੇ ਡੋਲਦੇ ਵੱਧ ਹੈ, ਹਨਾ? ਸੈੱਟ ਹੈ ਕੰਮ, ਚਲੋ ਚਲੀ।
ਹਾਂਜੀ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਉਧਰ ਕਣਕ ਲਵਾਉਣ ਲੱਗ ਗਏ ਸੀ ਬਈ। ਹਾਂ ਚੋਬਰਾ, ਮੇਰੇ ਕੋਲੇ ਆਉਂਦਾ ਸੀਗਾ ਕਿਵੇਂ ਬਾਲੀ ਕਾਲ ਹੈ, ਚੱਲ ਗਏ ਫਿਰ।
ਵੈਸੇ ਹੀ ਆਉਂਦਾ ਸੀ ਮੈਂ।
ਵੈਸੇ ਹੀ ਆਉਂਦਾ ਸੀ, ਜੀ ਨਹੀਂ ਲੱਗ ਰਹੀ ਇਕੱਲੇ ਦਾ। ਚੱਕਰ ਕੀ ਹੋਇਆ ਬਾਬੇ? ਉਧਰ ਆ ਗਈ ਸੀ ਕਣਕ ਆਪਣੀ, ਆਪਣੀ ਕਣਕ ਨਹੀਂ, ਆਪਣੇ
ਗੈਸਟ ਸੀ।
ਗੈਸਟ ਵੀ ਨਹੀਂ ਆਖ ਚੱਲ ਆਪਣੇ ਯਾਰ, ਬਸ ਯਾਰ ਕਣਕ ਆ ਗਈ ਸੀ ਡੀਪੂ ਵਾਲੀ ਗੱਲ ਮੁੱਕੀ ਰਾਤ ਗਿਆ। ਕੋਈ ਪੁੱਟਾ ਇਹਦਾ ਬੋਲ ਦੂ ਫਿਰ ਵਿਵਾਦ ਹੋ ਜੂ ਮੇਰੀ ਗੱਲ ਤੇ ਭੈਣ ਚੋ, ਤਾਂ ਕਰਕੇ ਨਾ ਕਣਕ ਕੁਣਕ ਦੀ ਲਵਾ, ਮਤਲਬ ਮੈਂ ਤਾਂ ਲਵਾਉਣੀ ਕਿਹੜੀ ਸੀ, ਮੈਂ ਤਾਂ ਸਿਰਫ ਗਿਣਨੀ ਸੀ ਵੀ ਕਿੰਨੇ ਕਿੰਨੇ ਗੱਟੇ ਆਏ ਆ। ਆਹ ਕੰਮ ਨਾ ਕਰ ਬਈ, ਸਟਿੰਗ ਨਾ ਪਾੜ ਤੂੰ, ਇਹ ਪਾਪ ਲੱਗੂ ਸਟਿੰਗ ਪਾੜ ਤੂੰ ਤੈਨੂੰ। ਤੇ ਹਜੇ ਬਈ ਬੱਚੇ ਨੂੰ ਮੈਂ ਉਹ ਦੇਣੇ ਆ ਆਪਾਂ ਛੋਲੇ, ਠੀਕ ਆ? ਹਜੇ ਉਹ ਜੋੜੀ ਨੂੰ ਦਾਣੇ ਪਾਉਣੇ ਆ ਪਿੰਜਰਿਆਂ ਨੂੰ, ਉਹਨਾਂ ਨੂੰ ਪਾ ਜਾਂਦੇ, ਇਹਨਾਂ ਸਾਰਿਆਂ ਨੂੰ ਪਾ ਦੇ। ਲਓ ਭਾਈ, ਲੱਗਦੇ ਹੱਥ ਬਾਦਲ ਵੀ ਆਏ। ਵਿਆਹ ਤੋਂ ਜਾ ਕੇ ਸਾਡੇ ਢਿੱਡ ਨਹੀਂ ਭਰਿਆ, ਹੁਣ ਅਸੀਂ ਇੱਥੇ ਆ ਕੇ ਬਰਗਰ ਤੇ ਸਾਡੀਆਂ ਫਰੂਟ ਬੀਆਂ ਨੂੰ ਮੇਰੇ ਵੀਰੋ ਇਹਨਾਂ ਦਾ ਧੂਆਂ ਕੱਢਣਾ ਮੁੱਕਦੀ ਗੱਲ ਇਹ ਆ। ਆਹ ਮਾਹੌਲ ਠੀਕ ਆ ਨਾ ਯਾਰ। ਹੋ ਪਰਾਂ ਕਿਵੇਂ ਗੁਪਤ ਕਮਰਾ ਬਣਾ ਰੱਖਿਆ ਇਹਨਾਂ ਨੇ?
ਉਹ ਦੂਜਾ ਉਹ ਵੀ
ਕਿਹੜਾ ਪੜਾਕਾ ਪੜਾ ਉਹ ਪੜਾਕਿਆਂ ਵਾਲਾ ਕਮਰਾ ਦਾ ਸਾਹਮਣੇ ਵਾਲਾ ਗੁਪਤ ਕਮਰਾ ਆ ਕਿ ਸਹੀ ਆ?
ਉਹਦਾ
ਨਹੀਂ, ਆਹ ਮਾਹੌਲ ਠੀਕ ਹੈ ਇੱਥੇ ਹਨੇਰੇ 'ਚ ਨਾ ਫੀਲ ਜੀ ਵੱਖਰੀ ਹੈ, ਸਵਾਦ ਹੀ ਵੱਖਰਾ ਯਾਰ।
ਤਾਂ ਹੀ ਮੈਂ ਇੱਥੇ ਤਾਂ ਹੀ ਇੱਥੇ ਆਉਂਦਾ।
ਤੂੰ ਆ ਮੈਨੂੰ ਨਵੀਂ ਨਵੀਂ ਥਾਂ ਹੀ ਦੱਸਤੀ ਆਉਣ ਵਾਲੀ, ਵਾਹ ਘੈਂਟ ਆ ਤਾਂ ਹਨਾ। ਓਕੇ ਰਿਪੋਰਟਾ, ਚਲੋ ਖਾ ਪੀ ਕੇ ਬਾਅਦ ਚੱਲਦੇ ਆਂ ਬਈ ਘਰ ਨੂੰ। ਅਸੀਂ ਬਾਦਲ ਆਏ ਸੀਗੇ, ਬਾਦਲ। It's burger time ਮੇਰੇ ਵੀਰੋ। ਇੱਧਰ ਗੀਤ ਚੱਲ ਰਿਹਾ, ਕਾਪੀਰਾਈਟ ਨਾ ਆਏ ਤਾਂ ਕਰਕੇ ਵੀਡੀਓ ਬੰਦ ਹੀ ਕਰ ਦਗੇ। ਹਾਂਜੀ ਮੇਰੇ ਵੀਰੋ, ਆ ਗਏ ਘਰੇ। ਹਾਏ ਵੇ ਭਾਈ ਵੇ, ਗੇਟ 'ਚ ਨਾ ਮਾਰੀ, ਫਲੈਸ਼ ਨਹੀਂ ਜਗੀ ਬਾਬੇ, ਕੋਣ ਬੰਦ ਕਰੇ ਛੱਡ। ਹੁਣ ਵੀ ਤਾਂ ਜਗੇਗੀ, ਹੁਣ ਵੀ ਤਾਂ ਜਗੇਗੀ। ਇੱਕ ਮਿੰਟ, ਬਾਹਰਲਾ ਬਲਬ ਵੀ ਛੱਡ ਗਿਆ, ਅੰਦਰ ਹੱਥ ਪਾ ਕੇ ਕਰਤਾ ਚਾਨਣ ਤੇ।
ਮੈਂ ਕਿਹਾ
ਨਹੀਂ ਨਹੀਂ, ਕੋਈ ਧੱਕਾ ਗਈ ਬਾਬੇ। ਇੱਕ ਮਿੰਟ, ਬਾਈਕ ਬੂਈਕ ਅੰਦਰ ਲਾਈਏ, ਲਾਈਟਾਂ ਲੂਟਾਂ ਛੱਡੀਏ। ਆਓ ਭਾਈ ਚੋ, ਉਹ ਤੇਰੀ ਭਾਈ ਨੂੰ ਸੱਟ ਮਰਾਈ ਸਾਰਿਆਂ। ਜਾਓ, ਕੱਲ ਨੂੰ ਮਿਲਦੇ ਆਂ।
Bye bye.
ਕੱਲ ਨੂੰ ਸੰਡੇ ਆ, ਆ ਜੀ, ਕੋਈ ਗੱਲ ਨਹੀਂ ਕਿ ਕੱਲ ਨੂੰ ਕੰਮ ਆ ਫਿਰ ਤੈਨੂੰ ਨਾ।
ਹਾਂ। ਹੂੰ।
ਕੋਈ ਗੱਲ ਨਹੀਂ, ਚੱਲ ਮੈਂ ਤਾਂ ਵਿਹਲਾ, ਮੈਂ ਕੋਈ ਨਾ ਤੈਨੂੰ ਦਵਾ ਲਾਵਾਂਗੇ, ਤੈਨੂੰ ਚਾਹੀਦੀ ਜੜੀ ਬੂਟੀ।
ਤਾਂ ਹੀ ਤਾਂ ਲੈ ਕੇ ਆਉਣਾ।
ਲਓ ਮੇਰੇ ਵੀਰੋ, ਕਹਿੰਦੇ ਬਲਜੀਤ ਵੀ ਆ ਗਿਆ, ਟਰੈਕਟਰ ਟਰਾਲੀ ਆ ਗਿਆ, ਆ ਗਿਆ। ਤੂੰ ਟਰੈਕਟਰ ਤੇ ਬੈਠੇ ਤਾਂ ਮੈਂ ਖੋਲਤਾ, ਭੱਜ ਕੇ ਲਿਆ ਬੈਕ ਕਰ ਉਹਨੂੰ। ਕਰਦੇ ਕਰਦੇ ਬੇਫਿਕਰ ਹੋ ਕਰਦੇ, ਵਾਧੂ ਥਾਂ ਹੈ, ਬੈਗ ਤਾਂ ਕਰ ਹੀ ਦੇਂਗਾ, ਇੰਨਾ ਯਕੀਨ ਤਾਂ ਹੈਗਾ ਮੈਨੂੰ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆਂ ਦੀ, ਰੋਟੀ ਰੋਟੀ ਖਾਇਆਂ ਦੀ ਬਈ, ਤੇ ਕੱਪੜੇ ਮੋਢੇ ਤੇ ਲਈ ਆਉਣੇ ਐ। ਚੱਕਰ ਕੀ ਆ ਬਈ, ਕੰਮ ਕੱਸ ਤੇ ਬਾਹਲਾ ਤੇ ਬਸ ਇੱਕ ਹਿਸਾਬ ਤੇ ਐਂ ਹੁੰਦਾ ਵੀ ਛੇਤੀ ਛੇਤੀ ਘਰੋਂ ਭੈਣ ਦੇ ਯਾਰ ਤਾਰ ਜੀ ਵੜ ਜਾਣੀ ਸੀ ਪੈਰ 'ਚ। ਤੇ ਮੈਨੂੰ ਐਂ ਹੁੰਦਾ ਵੀ ਛੇਤੀ ਛੇਤੀ ਹਨਾ ਉਧਰਲੇ ਘਰੋਂ ਭੱਜ ਕੇ ਨਹਾ ਨੂੰ ਕੇ ਰੋਟੀ ਰੋਟੀ ਖਾ ਕੇ ਤੇ ਇੱਧਰ ਲੈ ਕੇ ਆਏ। ਹਾਂਜੀ ਬਾਬਿਓ, ਵਲੌਗ ਦੀ ਕਰ ਦਈਏ ਭਾਈ ਐਂਡਿੰਗ। ਟਾਈਮ ਬਹੁਤ ਲੇਟ ਹੋ ਗਿਆ ਵੈਸੇ ਤੁਹਾਨੂੰ ਸਹੀ ਦੱਸਾਂ ਮੈਂ, ਲਗਭਗ ਸਾਢੇ ਬਾਰਾਂ ਇੱਕ ਕੁ ਵੱਜ ਗਏ ਹੋਣਾ। ਤੇ ਹੁਣ ਮੇਰੇ ਯਾਦ ਆਇਆ ਵੀ ਇੱਕ ਤਾਂ ਵਲੌਗ ਦੀ ਐਂਡਿੰਗ ਕਰਨੀ ਆ, ਇੱਕ ਬੱਚਾ ਵੇਖਣਾ ਸੀ ਰਾਂਡੇ ਚੋਂ ਨਿਕਲਣ ਵਾਲਾ ਸੀ, ਸੁਬਾਹ ਦਾ ਨਹੀਂ ਨਿਕਲਿਆ। ਨਹੀਂ, ਉਹ ਨਿਕਲ ਗਿਆ ਸੀ ਮੈਨੂੰ ਲੱਗਦਾ ਯਾਰ। ਖੜ ਜਾ, ਇੱਕ ਤਾਂ ਮੈਂ ਆਪ ਹੀ ਭੁੱਲ ਜਾਂਦਾ, ਸਹੀ ਦੱਸਾਂ ਮੇਰੇ ਆਪ ਦੇ ਨਹੀਂ ਯਾਦ ਰਹਿੰਦਾ। ਓਹੋ, ਕੀ ਬਣੀ ਜਾਂਦਾ। ਹਾਂ, ਖੜ ਜਾ, ਉਹ ਸਾਹਮਣੇ ਸੀਗੀ ਯਾਰ, ਪਤਾ ਨਹੀਂ ਨਿਕਲ ਗਿਆ ਹੋਣਾ ਯਾਰ ਮੇਰੇ ਹਿਸਾਬ ਨਾਲ ਤਾਂ ਯਾਰ। ਹਾਂ, ਚਲੋ ਛੱਡੋ, ਕੋਈ ਗੱਲ, ਸੁਬਹ ਹੀ ਉੱਠ ਕੇ ਦੇਖਾਂਗੇ ਹੁਣ ਤਾਂ ਨਾ। ਸਾਢੇ ਬਾਰਾਂ ਤਾਂ ਹੋਏ ਪਏ ਆ, ਛੇ ਘੰਟੇ ਰਹਿ ਗਏ ਸੰਨ ਚ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਧਰ ਬਈ ਆਪਣੇ ਹੈਂਡ ਫੀਡ ਵਾਲੇ ਬੱਚੇ ਨੂੰ ਛੋਲੇ ਦੇ ਕੇ, ਪਾਣੀ ਦੇ ਕੇ, ਰਜਾ ਕੇ ਭਾਤਾ ਬਈ ਹਨਾ। ਕਿਤੇ ਆਖੀ ਜਾਉ ਵੀ ਉਹ ਨਹੀਂ ਕੀਤਾ, ਮੰਨ ਕੇ ਚਲੋ ਵੀ ਭੁੱਖਾ ਬਿਠਾਈ ਬੈਠਾ ਹਨਾ, ਨਹੀਂ ਇਹੋ ਜਿਹੀ ਕੋਈ ਗੱਲ ਨਹੀਂ। ਆਇਆ ਪੁੱਤ, ਆਇਆ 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 ਪੁੱਤ, ਆਇਆ ਮਿੱਠੀ। ਦੇਖੋ ਪੋਟਾ ਡੱਟਿਆ ਜਾਵਾਂ, ਉਹ ਵੇਖੋ ਐ ਫੁੱਲ ਕੀਤੀਆਂ ਜਾਵਾਂ ਟੈਂਕੀਆਂ ਇਹਦੀਆਂ। ਨਾ ਮਿੱਠੀ, ਨਾ ਮਿੱਠੀ, ਸਿਆਣਾ ਪੁੱਤ ਨਹੀਂ ਫਿਰ ਮੇਰਾ। ਹੂੰ, ਚਲੋ ਓਕੇ ਹੋ ਗਈ ਇਹਦੀ ਵੀ ਰਿਪੋਰਟ। ਤੇ ਇੱਧਰਲਿਆਂ ਨੂੰ ਵੀ ਦਾਣਾ ਪਾਣੀ ਪਾਤਾ ਬਰੋ, ਆ ਪਿੰਜਰੇ ਵਾਲਿਆਂ ਨੂੰ ਵੀ। ਤੇ ਹਾਂ, ਇਹਨਾਂ ਦਾ ਦਾਣਾ ਪਾਣੀ ਹੋ ਗਿਆ, ਉਹਦਾ ਹੋ ਗਿਆ, ਉਹਨਾਂ ਦਾ ਹੋ ਗਿਆ, ਬੈਠਕ ਵਾਲਿਆਂ ਦਾ ਹੋ ਗਿਆ, ਤੇ ਸਭ ਕੁਝ ਓਕੇ ਰਿਪੋਰਟਾਂ ਨੇ। ਬਸ ਇੱਕ ਚੀਜ਼ ਦੀ ਕਮੀ ਰਹਿ ਗਈ ਅੱਜ ਬਈ, ਦਵਾਈ ਨਹੀਂ ਦਿੱਤੀ ਗਈ ਕਬੂਤਰਾਂ ਨੂੰ, ਜਿਹੜੀਆਂ ਵੱਡੀਆਂ ਕਬੂਤਰਾਂ ਨੂੰ ਦੇ ਦਿੰਦੇ ਸੀ ਆਪਾਂ ਆਂਡਿਆਂ ਵਾਲੀ ਹਨਾ, ਉਹ ਚੀਜ਼ ਦੇਣਾ ਹੀ ਰਹਿ ਗਈ। ਤੇ ਹੁਣ ਜ਼ਿਆਦਾ ਲੇਟ ਹੋਏ ਪਏ ਯਾਰ, ਹੁਣ ਨਹੀਂ ਮੱਥਾ ਮਾਰਦੇ ਹਨਾ ਭਰਾ ਆਪਣੇ, ਛੱਡੋ ਕੱਲ੍ਹ ਨੂੰ ਦੇ ਦਿਆਂਗੇ, ਕੋਈ ਦਿੱਕਤ ਨਹੀਂ, ਇੱਕ ਦਿਨ ਦਾ ਕੋਈ ਚੱਕਰ ਨਹੀਂ, ਨਾਗਾ ਪੈ ਗਿਆ ਪੈ ਗਿਆ ਵੀ ਜੀ। ਤੇ ਬਸ ਠੀਕ ਆ ਬਰੋ, ਹੁਣ ਸੌਂਨੇ ਹੈਗੇ ਤੇ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਵਾਲ ਵੂਲ ਕਟਾ ਕੇ ਆਉਣਾ। ਫਿਰ ਪਰਸੋਂ ਬਲਜੀਤ ਦਾ ਵਿਆਹ ਹੈ, ਖੁਦ ਆਪ ਦਾ, ਬਲਜੀਤ ਜੀ ਦਾ ਹਨਾ, ਤੇ ਬਸ ਫਿਰ ਚੱਲਾਂਗੇ ਉੱਧਰ ਵੀ। ਤੇ ਓਕੇ ਯਾਰ, ਬਸ ਕੀ ਆਖਾਂ ਹੁਣ ਮੈਂ ਦੋ ਦਿਨ ਸੌਂ ਜਾਓ ਸਾਰੇ, ਥੋੜ੍ਹਾ ਜਿਹਾ ਮਾਹੌਲ ਠੀਕ ਨਹੀਂ ਬਾਬਿਓ। ਆਹੀ ਸੀਨ ਹੈ ਮੇਰਾ ਬਸ ਇੱਧਰ ਹਨਾ, ਵੀ ਨੋਰਮਲ ਜੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਹਨਾ, ਇੱਕ ਹੁੰਦੀ ਹੈ ਆਮ ਜ਼ਿੰਦਗੀ, ਇੱਕ ਹੁੰਦੀ ਹੈ ਮਿੰਟੋਸ ਵਾਲੀ ਜ਼ਿੰਦਗੀ। ਮੇਰੀ ਮਿੰਟੋਸ ਵਾਲੀ ਜ਼ਿੰਦਗੀ ਚੱਲ ਰਹੀ ਆ। ਨੋਰਮਲ ਬੰਦੇ ਆਪਣੇ ਦਸ, ਗਿਆਰਾਂ, ਬਾਰਾਂ ਵਜੇ ਨੂੰ ਸੌਂ ਜਾਂਦੇ ਆ। ਮੈਨੂੰ ਤੁਸੀਂ ਐਵੇਂ ਦੇਖ ਲਓ ਵੀ ਹੁਣ ਇੱਕ ਵਜੇ ਪਿਆ ਹੋਣਾ ਹਨਾ, ਇੱਕ ਵਜੇ ਵੀ ਮੈਂ ਟੱਕਰਾਂ ਮਾਰੀ ਜਾਂਦਾ ਇੱਥੇ। ਕੋਈ ਨੀਂਦ ਦਾ ਚੱਕਰ ਨਹੀਂ ਮੈਨੂੰ, ਕੋਈ ਸੌਣ ਦਾ ਨਹੀਂ, ਕੋਈ ਫਿਕਰ ਨਹੀਂ ਭੈਣ ਦੇ ਲਗੜੇ ਦਾ। ਚਲੋ ਛੱਡੋ ਯਾਰ, ਕਿਉਂ ਸੋਨੂੰ ਭੈਣ ਤੁਸੀਂ ਜ਼ਖਮ ਹੀ ਰੋਈ ਜਾਂਦਾ ਧੀ ਜਾਵੇ ਦਾ ਹਨਾ ਜਦੋਂ ਵੇਹਨੇ। ਚਲੋ ਠੀਕ ਆ ਵੀ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you ਹੋਇਆ ਬਈ ਜਿੰਨੇ ਸਪੋਰਟ ਕਰਦੇ ਆ। Good night.